ਪਚੱਤਰ ਪਝੱਤਰਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਮੈਂ ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ, ਉਹਨਾਂ ਨੂੰ ਮੁਬਾਰਕਾਂ ਦਿੰਦਾ ਸਾਰੇ ਦੇਸ਼ ਵਾਸੀਆਂ ਨੂੰ। ਅੱਜ ਮੈਂ ਸਾਡੇ ਮੰਡਲ ਦੇ ਵਿੱਚ ਪਹੁੰਚਿਆ ਸੀ, ਭਾਮੀਆਂ ਤਿੰਨ ਮੰਡਲ ਨੇ ਸਾਡੇ ਪ੍ਰੋਗਰਾਮ ਰੱਖਿਆ, ਇਹਨਾਂ ਦੇ ਵਿੱਚ ਅੱਜ ਪਹੁੰਚ ਕੇ ਅਸੀਂ ਝੰਡੇ ਦੀ ਰਸਮ ਅਦਾ ਕੀਤੀ ਆ। ਮੈਂ ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਤੇ ਪ੍ਰਧਾਨ ਮੰਤਰੀ ਮੋਦੀ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸੰਵਿਧਾਨ ਦੇ ਵਿੱਚ ਹੁਣ ਨਵੇਂ ਜੋ ਕਾਨੂੰਨ ਲਿਆ ਕੇ ਜੋ ਥੋੜ੍ਹਾ ਬਹੁਤ ਲੱਗਦਾ ਸੀ ਉਹਨਾਂ ਨੇ ਉਹ ਵੀ ਚੇਂਜ ਕੀਤਾ, ਉਹਨਾਂ ਨੂੰ ਵਧਾਈ ਦਿੰਦਾ। ਇੱਕ ਉਹਨਾਂ ਨੇ ਰਾਮ ਮੰਦਿਰ ਜੀ ਦਾ ਨਿਰਮਾਣ ਕੀਤਾ ਜੋ ਸ੍ਰੀ ਰਾਮ ਜੀ ਦੇ ਮੰਦਿਰ ਦਾ, ਉਹਦੀ ਵੀ ਵਧਾਈ ਦਿੰਦਾ ਦੇਸ਼ ਵਾਸੀਆਂ ਨੂੰ। ਅੱਜ ਸਾਨੂੰ ਸੰਵਿਧਾਨ ਦੇ ਆਉਣ ਤੋਂ ਬਾਅਦ ਸਾਡੇ ਵਿੱਚ ਏਕਤਾ ਦਾ ਸੁਨੇਹਾ ਮਿਲਿਆ। ਜਦੋਂ ਸੰਵਿਧਾਨ ਲਾਗੂ ਹੋਇਆ ਤਾਂ ਹੀ ਸਾਨੂੰ ਆਜ਼ਾਦੀ ਮਿਲਣ ਤੋਂ ਬਾਅਦ, ਸੰਵਿਧਾਨ ਤੋਂ ਬਾਅਦ ਸਾਨੂੰ ਸਾਰੇ ਸਾਡੇ ਹੱਕ ਮਿਲੇ ਨੇ, ਸਾਰੇ ਅਸੀਂ ਬਰਾਬਰ ਹਾਂ। ਅਸੀਂ ਚਾਹੁੰਦੇ ਹਾਂ ਵੀ ਸਾਡੇ ਜੋ ਕੇਂਦਰ ਸਰਕਾਰ ਦੀਆਂ ਸਕੀਮਾਂ ਨੇ ਉਹ ਘਰ ਘਰ ਤੱਕ ਪਹੁੰਚ ਸਕਣ। ਅਸੀਂ ਮੇਰੇ ਸਾਰੀ ਟੀਮ ਦੀ ਡਿਊਟੀ ਲਾਈ ਆ ਵੀ ਜੋ ਨਰਿੰਦਰ ਮੋਦੀ ਜੀ ਨੇ ਗਰੀਬਾਂ ਲਈ, ਕਿਸਾਨਾਂ ਲਈ ਜੋ ਨਵੀਆਂ ਯੋਜਨਾਵਾਂ ਲਿਆਂਦੀਆਂ ਨੇ, ਉਹਨਾਂ ਨੂੰ ਆਪਾਂ ਘਰ ਘਰ ਤੱਕ ਪਹੁੰਚਾਈਏ, ਹਰ ਗਰੀਬ ਤੱਕ ਆਪਣੀ ਯੋਜਨਾ ਪਹੁੰਚੇ, ਸਾਰਿਆਂ ਨੂੰ ਫਾਇਦਾ ਹੋਵੇ, ਤਾਂ ਹੀ ਆਪਣਾ ਇੱਥੇ ਕੰਮ ਕਰਨ ਦਾ ਫਾਇਦਾ ਜੇ ਆਪਾਂ ਸਾਰੇ ਲੋਕਾਂ ਦੀ ਲੋਕ ਸੇਵਾ ਲਈ ਕੰਮ ਕਰ ਸਕੀਏ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਦੇਸ਼ ਵਾਸੀਆਂ ਨੂੰ?
ਮੈਂ ਦੇਸ਼ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜਾ ਆਪਣਾ ਦੇਸ਼ ਅੱਜ ਤਰੱਕੀ ਕਰ ਰਿਹਾ, ਜੀ ਡੀ ਪੀ ਜਾਂ ਦੇਸ਼ ਦੇ ਵਿੱਚ ਪੰਜਵੇਂ ਨੰਬਰ 'ਤੇ ਆ ਗਿਆ ਦੁਨੀਆ ਦੇ ਵਿੱਚ, ਹੁਣ ਤੀਜੇ ਨੰਬਰ 'ਤੇ ਆਉਣ ਦੀ ਤਿਆਰੀ ਆ। ਮੋਦੀ ਸਾਹਿਬ ਲੱਗੇ ਹੋਏ ਨੇ ਦੇਸ਼ ਨੂੰ ਉੱਪਰ ਲਿਜਾਣ ਲਈ। ਆਪਾਂ ਨੂੰ ਸਾਰੇ ਦੇਸ਼ ਵਾਸੀਆਂ ਨੂੰ ਚਾਹੀਦਾ ਵੀ ਉਹਨਾਂ ਦਾ ਸਾਥ ਦਈਏ, ਉਹਨਾਂ ਦੀਆਂ ਨੀਤੀਆਂ ਨੂੰ, ਉਹਨਾਂ ਦੇ ਜੋ ਕੰਮ ਨੇ ਉਹਨਾਂ ਨੂੰ ਸ਼ਲਾਘਾ ਕਰੀਏ, ਉਹਨਾਂ ਨੂੰ ਘਰ ਘਰ ਤੱਕ ਪਹੁੰਚਾਈਏ, ਤਾਂ ਜੋ ਆਪਣਾ ਦੇਸ਼ ਤਰੱਕੀ ਕਰੇ, ਤਾਂ ਕਿ ਸਾਰੀ ਦੁਨੀਆ ਦੇ ਵਿੱਚ ਜਿੱਦਾਂ ਆਪਣਾ ਕੱਦ ਉੱਚਾ ਹੋਇਆ ਦੇਸ਼ ਦਾ, ਉਹ ਨਰਿੰਦਰ ਮੋਦੀ ਜੀ ਕਰਕੇ ਹੋਇਆ, ਉਹਨੂੰ ਆਪਾਂ ਹੋਰ ਅੱਗੇ ਲੈ ਕੇ ਜਾਈਏ।
ਪਹਿਲਾਂ ਤਾਂ ਮੈਂ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਤੇ ਲੱਖ ਲੱਖ ਵਧਾਈਆਂ ਦਿੰਦਾ ਵਾਂ ਔਰ ਅੱਜ ਸਾਡੇ ਮਾਣਯੋਗ ਪ੍ਰਧਾਨ ਰਮਿੰਦਰ ਸਿੰਘ ਸੰਗੋਵਾਲ ਜੀ ਨੇ ਆ ਕੇ ਇੱਥੇ ਸਾਡੇ ਝੰਡਾ ਲਹਿਰਾਇਆ ਵਾ। ਮੈਂ ਉਹਨਾਂ ਦੇ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ। ਸਾਡੇ ਜਿਹੜੇ ਅੱਜ ਤੇਤੀ ਫੁੱਟ ਰੋਡ ਤੇ ਤਿੰਨ ਮੰਡਲਾਂ ਦਾ ਪ੍ਰੋਗਰਾਮ ਸੀ, ਉਹਦੇ ਵਿੱਚ ਸਾਰੇ ਲੋਕਾਂ ਨੇ ਬਹੁਤ ਉਤਸ਼ਾਹ ਨਾਲ ਆਇਆ, ਕਿਉਂਕਿ ਅੱਜ ਸਾਡੇ ਗਣਤੰਤਰ ਦਿਵਸ ਤੇ ਸਾਡਾ ਦੇਸ਼ ਆਜ਼ਾਦ ਹੋਇਆ, ਸਾਨੂੰ ਹੱਕ ਮਿਲਿਆ। ਸੋ ਇਸ ਕਰਕੇ ਜਿੱਥੇ ਅਸੀਂ ਅੱਜ ਇਹ ਬੜੀ ਖੁਸ਼ੀ ਮਨਾਈ, ਉੱਥੇ ਅਸੀਂ ਮੋਦੀ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ। ਲੋਕਾਂ ਨੂੰ ਬੇਨਤੀ ਕਰਦੇ ਹਾਂ, ਉਹਨਾਂ ਨੇ ਆਪਣੇ ਦੇਸ਼ ਨੂੰ ਬੜੇ ਆਪਣੇ ਤੀਸਰੇ ਨੰਬਰ ਤੇ ਲਿਜਾਣਾ ਚਾਹੁੰਦੇ ਹਨ, ਆਪਾਂ ਉਹਨਾਂ ਦਾ ਸਾਥ ਦਈਏ। ਆਉਣ ਵਾਲੇ ਟਾਈਮ 'ਚ ਮੋਦੀ ਸਾਹਿਬ ਦੀਆਂ ਸਕੀਮਾਂ ਘਰਾਂ ਦੇ ਘਰ ਘਰ ਪਹੁੰਚਾਈਏ ਔਰ ਜੋ ਵੀ ਸਕੀਮਾਂ ਚਾਹੇ ਕਿਸਾਨਾਂ ਦੀਆਂ ਨੇ, ਚਾਹੇ ਹੋਰ ਸਕੀਮਾਂ ਨੇ, ਉਹ ਅਸੀਂ ਪ੍ਰਫੁੱਲਤ ਕਰੀਏ ਤੇ ਆਉਣ ਵਾਲੇ ਟਾਈਮ 'ਚ ਮੋਦੀ ਸਾਹਿਬ ਦਾ ਸਾਥ ਦਈਏ ਤੇ ਆਪਣੇ ਦੇਸ਼ ਦੀ ਤਰੱਕੀ 'ਚ।